ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣਾ ਹੈਂਡ ਵਰਕ ਦਾ ਫੈਬਰਿਕ ਪਲੱਸ ਹੈਂਡ ਵਰਕ ਤੇ ਰੈਡੀ ਕੀਤੇ ਹੋਏ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਇਹ ਵਾਲੇ ਜਿਹੜੇ ਸੂਟ ਹੋਣਗੇ, ਪਿਓਰ ਕਰੇਪ ਦਾ ਜਿਹੜਾ ਸਟੱਫ ਹੋਏਗਾ ਸ਼ਰਟ ਦਾ, ਜੋ ਕਿ ਫੁੱਲੀ ਐਮਬਰਾਇਡਰ ਰਹਿਣ ਵਾਲਾ ਤੇ ਨਾਲ ਪਲੇਨ ਕਰੇਪ ਦੀ ਬਾਟਮ ਹੋਏਗੀ। ਪੂਰਾ ਜਿਹੜਾ ਸੈੱਟ ਹੈਗਾ ਤੁਹਾਨੂੰ ਪੱਚੀ ਸੌ ਰੁਪਏ ਦੇ ਵਿੱਚ ਮਿਲ ਜਾਏਗਾ, ਫ੍ਰੀ ਸ਼ਿਪਿੰਗ ਦੇ ਨਾਲ ਹੋਏਗਾ, ਵਿਦਆਊਟ ਦੁਪੱਟਾ ਰਹਿਣ ਵਾਲਾ। ਦੁਪੱਟਾ ਅਟੈਚ ਕਰਵਾਉਣਾ ਹੈਗਾ ਤਾਂ ਤੁਸੀਂ ਕਰਵਾ ਸਕਦੇ ਹੋ, ਬਟ ਉਹਦੇ ਲਈ ਤੁਹਾਨੂੰ ਐਕਸਟਰਾ ਹੈਗਾ ਜਿਹੜਾ ਉਹ ਪੇ ਕਰਨਾ ਪਏਗਾ। ਇਹ ਵਾਲੇ ਸੂਟ ਹੋਣਗੇ ਜਿਹੜੇ ਕਰੇਪ ਟਿਸ਼ੂ ਦਾ ਜਿਹੜਾ ਆਲ ਓਵਰ ਸੂਟ ਹੋਏਗਾ, ਜਿਸ ਦੇ ਵਿੱਚ ਹੈਗਾ ਸੈਲਫ ਪ੍ਰਿੰਟ ਡਾਟਸ ਮਿਲ ਜਾਣਗੇ ਤੁਹਾਨੂੰ। ਇਹ ਜਿਹੜਾ ਫੈਬਰਿਕ ਹੈਗਾ ਤੁਹਾਨੂੰ ਸਤਾਰਾਂ ਸੌ ਰੁਪਏ ਦਾ ਪੂਰਾ ਸੂਟ ਮਿਲ ਜਾਏਗਾ। ਇਹ ਵਾਲਾ ਜਿਹੜਾ ਫੈਬਰਿਕ ਹੋਏਗਾ ਸਿਲਕ ਦੇ ਉੱਪਰ ਰਹਿਣ ਵਾਲਾ ਹੈ, ਕਸ਼ਮੀਰੀ ਸਿਲਕ ਰਹੇਗੀ, ਜਿਸ ਦੇ ਉੱਪਰ ਫੁੱਲੀ ਜਿਹੜਾ ਵਰਕ ਹੋਏਗਾ। ਇਸ ਦਾ ਪ੍ਰਾਈਸ ਹੋਏਗਾ ਇੱਕ ਹਜ਼ਾਰ ਪਝੱਤਰ ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਇਹ ਫੈਬਰਿਕ ਮਿਲ ਜਾਏਗਾ। ਤੁਸੀਂ ਕਿੰਨਾ ਵੀ ਆਪਣੀ ਚੋਇਸ ਅਕੋਰਡਿੰਗ ਬਾਈ ਕਰ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟ ਹੋਣਗੇ ਟੈਬੀ ਲਾਈਨਿੰਗ ਦਾ ਜਿਹੜਾ ਪਿਓਰ ਟੈਬੀ ਲਾਈਨਿੰਗ ਮਸਲੀਨ ਦਾ ਜਿਹੜਾ ਹੈਗਾ ਜਾਂ ਆਲ ਓਵਰ ਸੂਟ ਹੋਏਗਾ। ਪ੍ਰਾਈਸ ਹੋਏਗਾ ਸਿਰਫ ਪੰਦਰਾਂ ਸੌ ਪੰਜਾਹ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਣਗੇ। ਵਿਸਕੋਸ ਔਰਗੈਂਜ਼ਾ ਦੇ ਉੱਪਰ ਜਿਹੜੇ ਪੀਸ ਹੈਗੇ ਰੈਡੀ ਕੀਤੇ ਗਏ, ਹੈਂਡ ਵਰਕ ਦੇ ਪੀਸ ਹੋਣਗੇ। ਪ੍ਰਾਈਸ ਹੋਏਗਾ ਸਿਰਫ ਉਨਤਾਲੀ ਪਚਾਨਵੇਂ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਣਗੇ। ਇਹ ਵਾਲਾ ਹੈਗਾ ਜਿਹੜਾ ਸਿਲਕ ਦੇ ਉੱਪਰ ਰੈਡੀ ਕੀਤਾ ਗਿਆ ਪੀਸ ਹੋਏਗਾ, ਚੁਤਾਲੀ ਪੰਜਾਹ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਇਹ ਕਾਟਨ ਦੇ ਉੱਪਰ ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਐਲੀਗੈਂਟ ਪੀਸ ਰਹਿਣ ਵਾਲੇ ਹੈਗੇ ਆ। ਇਹ ਵਾਲਾ ਹੋਏਗਾ ਜਿਹੜਾ ਫੈਬਰਿਕ ਹੋਏਗਾ pure crepe, all over suit ਰਹਿਣ ਵਾਲਾ, ਪੰਜ ਮੀਟਰ ਕੱਟ ਹੋਏਗੀ। ਪ੍ਰਾਈਸ ਹੋਏਗਾ ਅਠਾਰਾਂ ਸੌ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਮਿਲ ਜਾਣਗੇ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈਗੀ ਉਹ ਮਿਲ ਜਾਏਗੀ। ਇਹਨਾਂ ਵਿੱਚ ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਹੈਗਾ ਜਿਹੜਾ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਜੇਕਰ ਤੁਸੀਂ ਇਹਨਾਂ ਦੇ ਨਾਲ ਵੀ ਦੁਪੱਟਾ ਅਟੈਚ ਕਰਵਾਉਣਾ ਤਾਂ ਕਰਵਾ ਸਕਦੇ ਹੋ, ਬਟ ਉਹਦੇ ਲਈ ਐਕਸਟਰਾ ਹੈਗਾ ਜਿਹੜਾ ਉਹ ਪੇ ਕਰਨਾ ਪਏਗਾ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਮਿਲ ਜਾਏਗੀ, ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਬੁਕਿੰਗ ਕਰਾਉਣ ਦੇ ਲਈ ਤੁਸੀਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟ ਹੈਗੇ ਆਪਾਂ ਨੇ ਕਰੇਪ ਦੇ ਉੱਪਰ ਰੈਡੀ ਕੀਤੇ ਗਏ ਹਨ, ਪ੍ਰੋਪਰ ਜਿਹੜਾ ਇਹਨਾਂ ਦੇ ਉੱਪਰ ਹੈਂਡ ਵਰਕ ਹੋਏਗਾ। ਇਸ ਤੁਹਾਨੂੰ ਆਪਾਂ ਸਾਰੇ ਜਿਹੜੇ ਪੀਸ ਹੈਗੇ ਰੈਡੀ ਕਰ ਚੁੱਕੇ ਹੈਗੇ ਆ। ਜੇਕਰ ਤੁਸੀਂ ਇਹ ਵਾਲੇ ਪੀਸ ਸਾਡੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੈਗੇ ਤਾਂ ਕਰਵਾ ਸਕਦੇ ਹੈਗੇ। ਅਸੀਂ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਤੁਹਾਨੂੰ ਰੈਡੀ ਕਰਕੇ ਦਿਆਂਗੇ। ਕੁਝ ਪੀਸ ਹੈਗੇ ਜਿਹੜੇ ਇਹਨਾਂ ਵਿੱਚੋਂ ਆਪਣੇ ਕੋਲ ਰੈਡੀ ਅਵੇਲੇਬਲ ਪਏ ਨੇ। ਇਹ ਵਾਲੇ ਪੀਸ ਵੀ ਹੈਗੇ ਜਿਹੜੇ ਆਪਾਂ ਨੇ ਕਰੇਪ ਦੇ ਉੱਪਰ ਰੈਡੀ ਕੀਤੇ ਗਏ, ਆਂਟੀ ਲੁੱਕ ਦੇ ਸੂਟ ਰਹਿਣ ਵਾਲੇ ਹੈਗੇ ਆ। ਇਹਨਾਂ ਵਿੱਚੋਂ ਵੀ ਤੁਸੀਂ ਕੋਈ ਵੀ ਸੂਟ ਆਪਣੇ ਲਈ ਬੁੱਕ ਕਰਵਾ ਸਕਦੇ ਹੋ, ਵਰਕ ਵਿੱਚ ਚੇਂਜ ਕਰਵਾ ਸਕਦੇ ਹੈਗੇ ਹੋ, ਕਸਟਮਾਈਜੇਸ਼ਨ ਹੈਗੀ ਹੈ ਜਿਹੜੀ ਅਵੇਲੇਬਲ ਹੈਗੀ ਆ। ਔਰ ਇਹ ਵਾਲਾ ਡਿਜ਼ਾਈਨ ਹੈਗਾ ਜਿਹੜਾ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਗਿਆ ਹੈਗਾ, ਬਹੁਤ ਹੀ ਜ਼ਿਆਦਾ ਸੋਹਣੀ ਇਹਦੀ ਲੁੱਕ।